Jagbani web portal ਵੇਖ ਰਹੇ ਦਰਸ਼ਕਾਂ ਦਾ ਮੈਂ ਸੰਦੀਪ ਬਹੁਤ-ਬਹੁਤ ਸਵਾਗਤ ਕਰਦੀ ਹਾਂ ਤੁਹਾਡੇ ਆਪਣੇ ਫੇਵਰਿਟ ਸ਼ੋਅ ਰੂਬਰੂ ਦੇ ਵਿੱਚ। ਜਿਵੇਂ ਕਿ ਤੁਸੀਂ ਜਾਣਦੇ ਹੀ ਹੋ ਕਿ ਹਰ ਵਾਰ ਮੈਂ ਲੈ ਕੇ ਹਾਜ਼ਰ ਹੁੰਨੀ ਹਾਂ ਕਿਸੇ ਖਾਸ ਸ਼ਖਸੀਅਤ ਨੂੰ ਤੁਹਾਡੇ ਰੂਬਰੂ ਕਰਾਉਣ ਦੇ ਲਈ, ਤੇ ਐਤਕੀ ਮੈਂ ਲੈ ਕੇ ਹਾਜ਼ਰ ਹਾਂ ਬਹੁਤ ਹੀ ਮਕਬੂਲ ਗਾਇਕ, ਗੀਤਕਾਰ, ਮਿਊਜ਼ਿਕ ਕੰਪੋਜ਼ਰ ਔਰ ਹੁਣ ਐਕਟਰ ਵੀ। ਮੈਂ ਗੱਲ ਕਰ ਰਹੀ ਹਾਂ ਲਾਭ ਜੰਜੂਆ ਜੀ ਦੀ। ਲਾਭ ਜੰਜੂਆ ਜੀ, ਤੁਹਾਡਾ ਸਾਡੇ ਪ੍ਰੋਗਰਾਮ ਵਿੱਚ ਬਹੁਤ-ਬਹੁਤ ਸਵਾਗਤ ਹੈ।
ਮਿਹਰਬਾਨੀ ਜੀ, ਮੇਰੇ ਵੱਲੋਂ ਵੀ ਸਾਰੇ ਦੇਖਣ ਵਾਲਿਆਂ ਨੂੰ ਸਤਿ ਸ੍ਰੀ ਅਕਾਲ, ਨਮਸਕਾਰ, ਆਦਾਬ, ਸਲਾਮ, ਪ੍ਰਣਾਮ। ਸੋ ਮੈਨੂੰ ਬਹੁਤ ਖੁਸ਼ੀ ਹੋਈ ਅੱਜ ਇੱਥੇ ਆ ਕੇ। ਤੁਹਾਡਾ ਬਹੁਤ ਹੀ ਅੱਛਾ ਇਹ ਪ੍ਰੋਗਰਾਮ ਹੈ ਜਿਹੜਾ, ਬਹੁਤ ਹੀ ਅੱਛਾ ਉਪਰਾਲਾ ਹੈ ਜਿਹੜਾ ਤੁਸੀਂ ਸ਼ੁਰੂ ਕੀਤਾ ਹੈ।
ਜੀ, ਠੀਕ। ਸਭ ਤੋਂ ਪਹਿਲਾਂ ਲਾਭ ਜੰਜੂਆ ਜੀ, ਮੈਂ ਤੁਹਾਨੂੰ ਪੁੱਛਣਾ ਚਾਹੂੰਗੀ, ਜਿਵੇਂ ਤੁਸੀਂ ਪੜ੍ਹਾਇਆ ਹੈ, ਹੈ ਨਾ, ਟੀਚਿੰਗ ਕਿੱਦਾਂ ਦਾ ਕਿੱਤਾ ਲੱਗਾ ਤੁਹਾਨੂੰ?
ਹਾਂਜੀ, ਟੀਚਿੰਗ ਇੱਕ ਬਹੁਤ ਹੀ ਅੱਛਾ ਵਧੀਆ ਕਿੱਤਾ ਹੈਗਾ। ਕੋਈ ਟਾਈਮ ਸੀ ਜਦੋਂ ਸਾਡੇ ਪੰਜਾਬ ਦੇ ਉੱਤੇ ਸੰਕਟ ਆਇਆ ਸੀ ਕੋਈ, ਉਸ ਸੰਕਟ ਦੇ ਵਿੱਚ ਬਹੁਤ ਮਾਵਾਂ ਦੇ ਪੁੱਤ ਜਿਹੜੇ ਸੀ ਉਹ ਇੱਥੋਂ ਚਲੇ ਗਏ, ਭੈਣਾਂ ਦੇ ਵੀਰ ਚਲੇ ਗਏ।
ਹੂੰ ਹੂੰ ਜੀ, ਠੀਕ,
ਸੋ ਉਸ ਟਾਈਮ ਜਿਹੜੇ ਆਰਟਿਸਟ ਦੀ ਲਾਈਨ ਸੀਗੀ ਉਹਦੇ ਉੱਤੇ ਵੀ ਸੰਕਟ ਆਇਆ ਸੀ, ਬਹੁਤ ਸਾਰੇ ਕਲਾਕਾਰ ਵੀ ਉਸ ਅੱਗ ਦੀ ਭੇਟ ਚੜ੍ਹ ਗਏ।
ਬਿਲਕੁਲ,
ਸੋ ਉਸ ਟਾਈਮ ਮੈਂ ਵੀ ਆਪਣਾ ਰੁਜ਼ਗਾਰ ਅੱਗੇ ਤੋਰਨ ਵਾਸਤੇ ਮੈਂ ਐਜ਼ ਏ ਮਿਊਜ਼ਿਕ ਟੀਚਰ ਮੈਂ ਕੰਮ ਕੀਤਾ ਕੁਛ ਟਾਈਮ, ਔਰ ਘੱਟੋ ਘੱਟ 5-6 ਹਜ਼ਾਰ ਸਟੂਡੈਂਟ ਨੂੰ ਮੈਂ ਸਿਖਾਇਆ ਜੀ।
ਠੀਕ ਠੀਕ। ਤੇ ਇਸ ਪ੍ਰੋਫੈਸ਼ਨ ਤੋਂ ਗਾਂਹ ਤੁਸੀਂ ਕਿਸ ਤਰੀਕੇ ਦੇ ਨਾਲ ਵਧੇ?
ਇਸ ਤਰ੍ਹਾਂ ਜਿਸ ਤਰ੍ਹਾਂ ਮੈਂ ਸਕੂਲ ਦੇ ਵਿੱਚ ਤਾਂ ਪਾਰਟ ਜੌਬ ਸੀ ਮੇਰੀ, ਜਿੱਦਾਂ ਸੁਰਖਾਬ ਪਬਲਿਕ ਹਾਈ ਸਕੂਲ, ਸਾਡੇ ਗੁਰਪਾਲ ਲਿੱਟ ਜੀ ਬਹੁਤ ਹੀ ਅੱਛੇ ਮੇਰੇ ਖਾਸ, ਉਹਨਾਂ ਦਾ ਆਸ਼ੀਰਵਾਦ ਮੇਰੇ ਨਾਲ ਹੈਗਾ, ਮੈਡਮ ਗੁਰਪਾਲ ਲਿੱਟ ਜੀ।
ਠੀਕ ਜੀ, ਠੀਕ
ਸੋ ਉਸ ਦੌਰ ਦੇ ਵਿੱਚ ਜਿਹੜਾ ਦੌਰ ਚੱਲਿਆ ਸੀਗਾ ਉਹਦੇ ਵਿੱਚ ਮੈਂ ਇਹ ਪਾਰਟ ਜੌਬ ਸੀ। ਟੀਚਿੰਗ ਲਾਈਨ ਤੁਸੀਂ ਪੁੱਛਿਆ ਸੀ, ਇਹ ਮੈਨੂੰ ਬਹੁਤ ਅੱਛੀ ਲੱਗੀ ਹੈ।
ਠੀਕ
ਛੋਟੇ ਛੋਟੇ ਬੱਚਿਆਂ ਦੇ ਨਾਲ ਬੜਾ ਅੱਛਾ ਲੱਗਿਆ, ਉਹਨਾਂ ਨੂੰ ਸਿਖਾਉਣਾ ਬਹੁਤ ਅੱਛਾ ਲੱਗਿਆ।
ਜੀ,
ਔਰ ਉਸ ਤੋਂ ਪਹਿਲਾਂ ਮੈਂ ਬਕਾਇਦਾ ਗਾਉਂਦਾ ਸੀ, ਔਰ ਮੇਰੀ ਮੈਂ ਕਹੂੰਗਾ ਕਿ ਕੋਈ ਕੈਸਟ ਇੱਦਾਂ ਦੀ ਮਕਬੂਲ ਨਹੀਂ ਸੀ ਹੋਈ, ਕੋਈ ਮਾਰਕੀਟ ਵਿੱਚ ਕੋਈ ਟੇਪ ਇੱਦਾਂ ਦੀ ਨਹੀਂ ਸੀ ਆਈ ਜਿਹਦੇ ਨਾਲ ਇਹ ਪਹਿਚਾਣ ਬਣ ਸਕੇ ਕਿ ਇਹ Labh Janjua ਹੈ।
ਠੀਕ ਠੀਕ। ਤੁਸੀਂ ਟੇਪ ਦੀ ਗੱਲ ਕੀਤੀ, ਤੁਹਾਨੂੰ ਯਾਦ ਹੈ ਤੁਹਾਡੀ ਕਿਹੜੀ ਟੇਪ ਸੀ ਜਿਹਦੇ ਰਾਹੀਂ ਤੁਸੀਂ ਬਹੁਤ ਜ਼ਿਆਦਾ ਮਕਬੂਲ ਹੋਏ?
ਟੇਪ ਮੈਂ ਕਹੂੰਗਾ ਕਿ ਸਭ ਤੋਂ ਪਹਿਲਾਂ ਤਾਂ ਮੇਰੀ ਇੱਕ ਧਾਰਮਿਕ ਟੇਪ ਆਈ ਸੀ ਟੈਕਸਲਾ ਕੰਪਨੀ ਵਿੱਚੋਂ, ਸਤਿਗੁਰੂ ਨਾਨਕ ਬਾਣੀ ਤੇਰੀ।
ਜੀ,
ਉਸ ਤੋਂ ਬਾਅਦ ਪੈਰੀਟੋਨ ਵਿੱਚੋਂ ਪਿਆਰ ਹੋ ਗਿਆ, ਔਰ ਮਿਊਜ਼ਿਕ ਬੈਂਕ ਦੇ ਵਿੱਚੋਂ ਆਈ ਸੀ ਇੱਕ ਦੱਸੀਂ ਮੇਰੇ ਪਿੰਡ ਦਾ ਕੀ ਹਾਲ, ਬੀਨਸ ਵਿੱਚੋਂ ਦੇ ਪੱਕੀਆਂ ਤਰੀਕਾਂ ਕੁੜੀਏ।
ਠੀਕ ਜੀ, ਠੀਕ
ਪਰ ਇਹਨਾਂ ਟੇਪਾਂ ਤੋਂ ਬਾਅਦ ਇੱਕ ਕੈਸਟ ਮੇਰੀ ਜਿਹੜੀ ਬਹੁਤ ਹੀ ਅੱਛੇ ਮਕਬੂਲ, ਮੈਂ ਕਹੂੰਗਾ ਕਿ ਬਹੁਤ ਅੱਛੇ ਗੀਤਕਾਰ ਦੋ ਭਰਾ ਕਰਨੈਲ ਸਿਵੀਆ ਤੇ ਸਵਰਨ ਸਿਵੀਆ, ਉਹਨਾਂ ਵਿੱਚੋਂ ਕਰਨੈਲ ਸਿਵੀਆ ਨੇ ਮੇਰੀ ਇੱਕ ਟੇਪ ਕੀਤੀ ਸੀ ਜਿਹਦਾ ਨਾਂ ਸੀ, ਉਸ ਟਾਈਮ ਜਿੱਦਾਂ ਦੇ ਨਾਂ ਚੱਲਦੇ ਸੀ, ਜਿਹੜੀ ਬਣੀ ਮਸ਼ੂਕ ਸੀ, ਇਹ ਕੈਸਟ ਜਿਹੜੀ ਮੇਰੀ ਕਾਫੀ ਮਕਬੂਲ ਹੋਈ ਸੀ, ਜਿਹਨੇ ਮੈਂ ਕਹੂੰਗਾ ਕਿ ਰਾਤੋਂ ਰਾਤ ਲਾਭ ਜੰਜੂਏ ਨੂੰ ਪਹਿਚਾਣ ਦਿੱਤੀ ਇੱਕ ਸਾਰੇ ਮੇਰੇ ਸਰੋਤਿਆਂ ਵਿੱਚ, ਕਿਉਂਕਿ ਉਸ ਟਾਈਮ ਜਿਹੜੀ ਵੀਡੀਓ ਨਹੀਂ ਸੀ ਬਣਦੇ, ਇੱਕ ਪੇਪਰ ਦਾ ਮੀਡੀਆ ਸੀ, ਜਿੱਦਾਂ Jagbani, ਪੰਜਾਬ ਕੇਸਰੀ, ਇਹਨਾਂ ਦੇ ਵਿੱਚ ਸਾਡੀਆਂ ਜਿਹੜੀਆਂ ਐਡਸ ਵਗੈਰਾ ਲੱਗ ਕੇ ਜਾਂਦੀਆਂ ਸੀ ਕਿ ਸਾਡੀ ਕੈਸਟ ਆ ਰਹੀ ਆ, ਸਾਰਿਆਂ ਨੇ ਪੜ੍ਹਨੀ ਵੀ ਹਾਂਜੀ ਤੁਹਾਡੀ ਕੈਸਟ ਆ ਰਹੀ ਹੈ, ਕੈਸਟ ਆ ਰਹੀ ਹੈ।
ਜੀ, ਠੀਕ। ਠੀਕ। ਜੀ। ਬਿਲਕੁਲ।
ਇਹੀ ਇੱਕ ਐਡ ਦਾ ਜ਼ਰੀਆ ਹੁੰਦਾ ਸੀਗਾ।
ਜੀ।
ਸੋ ਕਰਨੈਲ ਸਿਵੀਆ ਨੇ ਇਹ ਇੱਕ ਉਪਰਾਲਾ ਮੇਰੇ ਲਈ ਕੀਤਾ ਸੀ। ਜਿਹੜੀ ਬਣੀ ਮਸ਼ੂਕ ਸੀ, ਬਹੁਤ ਹੀ ਅੱਛੀ ਟੇਪ ਚੱਲੀ ਸੀ।
ਤੇ ਉਹਦਾ ਇੱਕ ਗੀਤ ਹੋ ਜਾ ਸਾਡੀ ਆਡੀਅੰਸ ਲਈ।
ਉਹਦੀ ਮੈਂ ਇੱਕ ਸਥਾਈ ਤੁਹਾਨੂੰ ਸੁਣਾ ਦਿੰਦਾ।
ਜ਼ਰੂਰ।
ਆਪੇ ਸਬਕ ਸਿਖਾ ਕੇ ਪਿਆਰਾਂ ਦਾ, ਦਿਲ ਤੋੜਨ ਲੱਗੀ ਯਾਰਾਂ ਦਾ। ਆਪੇ ਸਬਕ ਸਿਖਾ ਕੇ ਪਿਆਰਾਂ ਦਾ, ਦਿਲ ਤੋੜਨ ਲੱਗੀ ਯਾਰਾਂ ਦਾ। ਪਹਿਲਾਂ ਪਾਕ ਪਵਿੱਤਰ ਪਾਣੀ ਸੀ, ਪਹਿਲਾਂ ਪਾਕ ਪਵਿੱਤਰ ਪਾਣੀ ਸੀ, ਹੁਣ ਬਣ ਗਈ ਤੈਂ ਉਹ ਝੱਗਦੀ ਆ। ਜਿਹੜੀ ਬਣੀ ਮਸ਼ੂਕ ਸੀ ਚਾਵਾਂ ਨਾਲ, ਅੱਜ ਬਦਲੀ ਬਦਲੀ ਲੱਗਦੀ ਆ। ਜਿਹੜੀ ਬਣੀ ਮਸ਼ੂਕ ਸੀ ਚਾਵਾਂ ਨਾਲ, ਹੁਣ ਬਦਲੀ ਬਦਲੀ ਲੱਗਦੀ ਆ।
ਬਿਲਕੁਲ, ਬਹੁਤ ਹੀ ਵਧੀਆ ਗੀਤ ਤੁਸੀਂ ਗਾਇਆ ਲਾਭ ਜੰਜੂਆ ਜੀ।
ਹਾਂਜੀ
ਇਹਦੇ ਨਾਲ ਨਾਲ ਹਾਲਾਤ ਵੀ ਬਦਲਦੇ ਜਾਂਦੇ ਆ ਬੰਦੇ ਦੇ, ਜ਼ਿੰਦਗੀ ਦੇ ਨਾਲ ਨਾਲ ਹਾਲਾਤ ਵੀ ਬਦਲਦੇ ਨੇ, ਕਿੱਤੇ ਵੀ ਬਦਲਦੇ ਆ ਤੇ ਕੰਮ ਕਰਨ ਦਾ ਤਰੀਕਾ ਵੀ ਬਦਲ ਜਾਂਦਾ।
ਹਾਂਜੀ ਹਾਂਜੀ ਜੀ ਜੀ ਜੀ
ਤੇ ਉਹਦੇ ਨਾਲ ਨਾਲ ਜਦੋਂ ਤੁਹਾਡਾ ਜਿਹੜਾ ਪ੍ਰੋਫੈਸ਼ਨ ਰਿਹਾ, ਉਹਦੇ ਵਿੱਚ ਤੁਸੀਂ ਬਹੁਤ ਸਾਰੇ ਰੋਲ ਜਿਹੜੇ ਆ ਉਹ ਅਲੱਗ-ਅਲੱਗ ਅਦਾ ਕਰ ਰਹੇ ਹੋ। ਮੈਂ ਸਾਰਿਆਂ ਬਾਰੇ ਤੁਹਾਡੇ ਤੋਂ ਪੁੱਛਣਾ, ਪਰ ਮੈਂ ਸਭ ਤੋਂ ਪਹਿਲਾਂ ਤੁਹਾਨੂੰ ਇਹ ਪੁੱਛਣਾ ਚਾਹੂੰਗੀ, ਜਿਹੜੀ ਤੁਹਾਡੀ ਟੇਪ, ਤੁਹਾਡਾ ਗੀਤ ਜਿਹੜਾ ਆ ਬਾਲੀਵੁੱਡ ਦੇ ਵਿੱਚ ਤੁਸੀਂ ਸਭ ਤੋਂ ਪਹਿਲਾਂ ਗਾਇਆ, ਉਹਦੇ ਬਾਰੇ ਸਾਨੂੰ ਦੱਸੋ।
ਹਾਂਜੀ। ਸਭ ਤੋਂ ਪਹਿਲਾਂ ਮੈਂ ਕਹੂੰਗਾ ਕਿ ਮੈਂ ਜਿੱਦਾਂ ਉਸ ਟਾਈਮ ਜਦੋਂ ਮੈਂ ਗਾਉਂਦਾ ਸੀ, ਪਹਿਲਾਂ ਤਾਂ ਕੈਸਟਾਂ ਦਾ ਹੀ ਯੁੱਗ ਸੀਗਾ, ਕੈਸਟ ਯੁੱਗ ਸੀ, ਜਿਹਨੂੰ ਕਿ ਅੱਜ ਕੱਲ੍ਹ ਐਲਬਮ ਦਾ ਰੂਪ ਦਿੱਤਾ ਜਾ ਚੁੱਕਿਆ।
ਜੀ। ਬਿਲਕੁਲ।
ਹੁੰਦੀ ਕੈਸਟ ਸੀ, ਅੱਜ ਕੱਲ੍ਹ CD ਬਣ ਗਈ, ਉਹਦਾ ਵੀਡੀਓ ਬਣਨ ਲੱਗ ਗਿਆ, ਉਹਨੂੰ ਲੋਕੀ ਐਲਬਮ ਕਹਿਣ ਲੱਗ ਗਏ।
ਜੀ। ਠੀਕ। ਜੀ।
ਕਿਉਂਕਿ ਪਹਿਲਾਂ ਪਹਿਲਾਂ ਤਾਂ ਸਾਡੇ ਕਾਫੀ ਲੋਕਾਂ ਨੂੰ ਪਤਾ ਹੀ ਨਹੀਂ ਲੱਗਿਆ, ਉਹ ਕਹਿੰਦੇ ਵੀ ਐਲਬਮ ਦਾ ਮਤਲਬ ਹੁੰਦਾ ਸੀ ਪਹਿਲਾਂ ਫੋਟੋਆਂ ਜਿਹਦੇ ਵਿੱਚ ਆਪਾਂ ਰੱਖ ਦਿੰਦੇ ਸੀਗੇ।
ਫੋਟੋਆਂ ਰੱਖ। ਜੀ।
ਆਮ ਜਿਹੜੇ ਵਿਚਾਰੇ ਬਹੁਤ ਲੋਕੀ ਹੁੰਦੇ ਸੀਗੇ, ਸਾਨੂੰ ਵੀ ਜਦ ਪਹਿਲਾਂ ਪਹਿਲਾਂ ਪਤਾ ਲੱਗਿਆ, ਕਹਿੰਦੇ ਵੀ ਐਲਬਮ ਆ ਰਹੀ ਹੈ ਸਾਡੀ।
ਹੂੰ। ਠੀਕ ਹੈ।
ਇਹ ਇੱਕ ਜਿਹੜਾ ਟ੍ਰੈਂਡ ਸੀ, ਇਹ ਬਾਹਰ ਤੋਂ ਆਇਆ ਸੀ ਚੱਲ ਕੇ।
ਜੀ।
ਬਾਹਰਲੇ ਜਿਹੜੇ ਅਬਰੋਡ ਤੋਂ ਲੋਕਾਂ ਨੇ ਆ ਕੇ ਇੱਥੇ ਆਪਣੇ ਪੈਸੇ ਖਰਚ ਕੇ ਖੁਦ ਆਪਣੀਆਂ ਟੇਪਾਂ ਕੀਤੀਆਂ ਰਿਕਾਰਡ, ਤੇ ਉਹਨਾਂ ਨੇ ਵੀਡੀਓ ਬਣਾਏ, ਵੀਡੀਓ ਬਣਾ ਕੇ ਸਾਡੇ ਦਰਸ਼ਕਾਂ ਨੂੰ ਪੇਸ਼ ਕੀਤੇ, ਦਰਸ਼ਕ ਬਣਾਏ, ਸਰੋਤਿਆਂ ਤੋਂ ਗੀਤਾਂ ਨੂੰ ਦੇਖਣੇ ਵਾਲਾ ਬਣਾਇਆ।
ਠੀਕ। ਜੀ। ਜੀ।
ਪਹਿਲਾਂ ਗੀਤ ਸੁਣਨੇ ਵਾਲੇ ਸੀਗੇ, ਫਿਰ ਦੇਖਣੇ ਵਾਲੇ ਬਣਾਏ।
ਬਿਲਕੁਲ। ਸਿਰਫ। ਜੀ।
ਸੋ ਇਸ ਤੋਂ ਬਾਅਦ ਹੌਲੀ ਹੌਲੀ ਕਰਦੇ ਮੈਂ ਜਿੱਦਾਂ ਬਾਹਰ, ਮੈਂ ਕਹੂੰਗਾ ਕਿ ਯੂਕੇ ਦੇ ਵਿੱਚ ਬਹੁਤ ਜ਼ਿਆਦਾ ਵੋਕਲਾਂ ਮੈਂ ਕੀਤੀਆਂ, ਰਿਕਾਰਡਿੰਗ ਕੀਤੀ ਹੈ ਆਪਣੀ ਗਾਣਿਆਂ ਦੀ।
ਠੀਕ
ਉਹਨਾਂ ਵਿੱਚੋਂ ਸਭ ਤੋਂ ਪਹਿਲੇ ਸਟਾਰਟਿੰਗ ਜਿਹੜੇ ਸੀਗੇ, ਉਹਨਾਂ ਵਿੱਚੋਂ ਇੱਕ ਮੈਂ ਗੀਤ ਕੀਤਾ ਸੀ, ਯਾਰਾਂ ਕੋਲ ਸਿੱਖ ਕੁੜੀਏ ਕਿੰਜ ਕਰੀਦਾ ਸੱਜਣਾ ਨੂੰ ਪਿਆਰ।
ਠੀਕ
ਉਸ ਤੋਂ ਬਾਅਦ ਉਹੀ ਜਿਹੜੇ ਸਾਡੇ ਮੇਰੇ ਬਾਹਰਲੇ ਬੰਦੇ ਵੀਰ ਸੀਗੇ, ਉਹ ਇੱਕ ਕੰਪਨੀ ਸੀ ਉਹਨਾਂ ਦੀ, ਰਜਿੰਦਰ ਰਾਏ ਦੀ ਕੰਪਨੀ ਸੀ, ਜਿਹਦਾ ਨਾਂ ਸੀ ਪੰਜਾਬੀ ਐਮਸੀ।
ਜੀ।
ਪੰਜਾਬੀ ਐਮਸੀ ਮੇਰੇ ਕੋਲ ਦੁਬਾਰਾ ਆਇਆ ਕਿ ਕਹਿੰਦੇ ਵੀ ਸਾਨੂੰ ਜਿੱਦਾਂ ਉਹਨਾਂ ਦੀ ਇੱਕ ਅਲੱਗ ਭਾਸ਼ਾ ਹੈ, ਉੱਧਰ ਜਿਹੜੇ ਬੋਲਦੇ ਆ ਉਹਨਾਂ ਦਾ, ਮੈਂ ਕਹੂੰਗਾ ਕਿ ਪੰਜਾਬੀ ਥੋੜ੍ਹੀ ਜਿਹੀ ਇੱਕ ਅਲੱਗ ਜਿਹੀ ਹੈ ਉਹਨਾਂ ਦੀ,
ਐਕਸੈਂਟ ਜਿਹੜਾ ਹੈ, ਬੋਲਣ ਦਾ ਢੰਗ ਜਿਹੜਾ ਹੈ ਅਲੱਗ ਹੈ।
ਅਲੱਗ ਹੈ। ਹਾਂਜੀ, ਜਿੱਦਾਂ ਭਾਜੀ ਸਾਨੂੰ ਇੱਕ ਨਾ ਤੁਹਾਡਾ ਗਾਣਾ ਚਾਹੀਦਾ ਹੈਗਾ, ਤੁਸੀਂ ਕੋਈ ਗੱਲ ਨਹੀਂ, ਤੁਸੀਂ ਗਾਣਾ ਗਾ ਦਿਓ ਤੇ ਕੋਈ ਤੁਸੀਂ ਚਾਹੇ ਆਇਓ ਇੰਗਲੈਂਡ ਚਾਹੇ ਨਾ ਆਇਓ, ਅਸੀਂ ਤੁਹਾਡੀ ਫੋਟੋ ਦੀ ਜਗ੍ਹਾ ਆਪਣੀ ਫੋਟੋ ਆਪੇ ਲਾ ਲੈਣੀ ਹੈ ਕਰਕੇ।
ਕਿਵੇਂ ਬੋਲਦੇ ਆ? ਤੁਹਾਡਾ।
ਉਹ ਫੋਟੋ ਵੀ ਆਪਣੀ ਆਪੇ ਹੀ ਲਾ ਲੈਂਦੇ ਆ ਉਹਦੇ ਉੱਤੇ।
ਠੀਕ, ਅੱਛਾ ਜੀ।
ਸੋ ਇਸ ਕਰਕੇ ਜਿਹੜੀ ਗੱਲਬਾਤ ਹੈ, ਆਰਟਿਸਟ ਦਾ ਸਿਰਫ ਬਰੀਕ ਜਿਹਾ ਨਾਂ ਲਿਖ ਦਿੰਦੇ ਆ ਵੀ ਕਿਹਨੇ ਗਾਇਆ ਹੈ, ਆਪੇ ਦੋ ਉਂਗਲਾਂ ਕਰਕੇ ਇੱਦਾਂ ਆਪਣੀ ਫੋਟੋ ਲਾ ਲੈਂਦੇ ਆ।
ਜੀ
ਉਹ ਲੋਕਾਂ ਨੂੰ ਭੁਲੇਖਾ ਰਹਿੰਦਾ ਵੀ ਇਸ ਬੰਦੇ ਨੇ ਹੀ ਗਾਇਆ ਹੋਣਾ, ਪਰ ਉਹਨੇ ਗਾਇਆ ਨਹੀਂ ਹੁੰਦਾ, ਉਹਨਾਂ ਦਾ ਮਿਊਜ਼ਿਕ ਅਰੇਂਜ ਕੀਤਾ ਹੁੰਦਾ, ਮਿਊਜ਼ਿਕ ਅਰੇਂਜਰ ਹੁੰਦੇ ਨੇ, ਉਹਨਾਂ ਵਿੱਚੋਂ ਹੀ ਇੱਕ ਮਿਊਜ਼ਿਕ ਅਰੇਂਜਰ ਪੰਜਾਬੀ ਐਮਸੀ ਕਰਕੇ ਕੰਪਨੀ ਜਿਹੜੀ ਸੀ, ਰਜਿੰਦਰ ਰਾਏ, ਉਹ ਆਇਆ ਸੀ, ਉਹਨੇ ਮੇਰਾ ਇੱਕ ਗੀਤ ਕੀਤਾ ਸੀ ਚੰਨੀ ਖੰਨੇਵਾਲ ਦਾ ਲਿਖਿਆ ਹੋਇਆ।
ਬਿਲਕੁਲ। ਜੀ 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 ਬਿਲਕੁਲ।
ਉਹ ਮੇਰਾ ਗੀਤ ਫਿਰ ਮਕਬੂਲ ਹੋਇਆ ਬਹੁਤ ਜ਼ਿਆਦਾ।
ਮੁੰਡਿਆਂ ਤੋਂ ਬਚ ਕੇ ਰਹੀਂ।
ਜੀ, ਮੁੰਡਿਆਂ ਤੋਂ ਬਚ ਕੇ ਰਹੀਂ ਨੀ ਤੂੰ ਹੁਣੇ ਹੁਣੇ ਹੋਈ ਮੁਟਿਆਰ।
ਓਵਰਆਲ ਮੇਰਾ ਖਿਆਲ ਕਹਿਣ ਦਾ ਤਾਂ ਭਾਵ ਇਹ ਹੈ ਕਿ ਦੁਨੀਆ ਦੇ ਵਿੱਚ ਇਹ ਰਿਕਾਰਡ ਤੋੜ ਦਿੱਤੇ ਇਸ ਗੀਤ ਨੇ।
ਇਸ ਗੀਤ ਦੀਆਂ ਬਹੁਤ ਸਾਰੀਆਂ ਕਹਾਣੀਆਂ ਨੇ, ਕਿਉਂਕਿ ਪਹਿਲੀ ਗੱਲ ਤਾਂ ਅੱਜ ਤੱਕ ਦਾ ਇੱਕ ਵਿਸ਼ਵ ਰਿਕਾਰਡ ਹੈ।
ਜੀ
ਦੁਨੀਆ ਭਰ ਦੇ ਵਿੱਚ ਜਿੰਨੇ ਵੀ ਆਰਟਿਸਟ ਹੋਏ ਨੇ ਅੱਜ ਤੱਕ, ਇਸ ਸਮੇਂ ਤੱਕ ਜਦੋਂ ਮੈਂ ਹੁਣ ਇੰਟਰਵਿਊ ਦੇ ਰਿਹਾ, ਤੇ ਇਸ ਤੋਂ ਅੱਗੇ ਕੋਈ ਕਲਾਕਾਰ ਆਉਂਦਾ ਕੀ ਕਰਦਾ ਕਹਿ ਨਹੀਂ ਸਕਦੇ, ਪਰ ਇਸ ਗੀਤ ਦੇ ਰਿਕਾਰਡ ਨੂੰ ਕੋਈ ਤੋੜ ਨਹੀਂ ਸਕਿਆ, ਕਿਉਂਕਿ ਪੂਰੇ ਗਲੋਬ ਦੇ ਉੱਤੇ ਚੱਲਿਆ ਇਹ ਗਾਣਾ।
ਜੀ ਜੀ ਬਿਲਕੁਲ।
ਪੂਰੇ ਗਲੋਬ ਤੇ ਅੱਜ ਤੱਕ ਨਾ ਕੋਈ ਭਾਸ਼ਾ ਚੱਲੀ ਹੈ, ਨਾ ਕੋਈ ਗੀਤ ਚੱਲਿਆ। ਸਿਰਫ ਇੱਕੋ ਇੱਕ ਗੀਤ ਜਿਹੜਾ ਲਾਭ ਜੰਜੂਆ ਵੱਲੋਂ ਗਾਇਆ ਗਿਆ ਹੈ, ਮੁੰਡਿਆਂ ਤੋਂ ਬਚ ਕੇ ਰਹੀਂ ਨੀ ਤੂੰ ਹੁਣੇ ਹੁਣੇ ਹੋਈ ਮੁਟਿਆਰ, ਉਹ ਪੂਰੀ ਗਲੋਬ ਤੇ ਚੱਲਿਆ।
ਜੀ ਜੀ
ਤੁਸੀਂ ਕਿਸੇ ਵੀ ਦੇਸ਼ ਜਾਓ, ਕਿਸੇ ਵੀ ਕੰਟਰੀ ਜਾਓ, ਜਿੱਥੇ ਕੋਈ ਵੀ ਭਾਸ਼ਾ ਚੱਲਦੀ ਹੋਵੇ, ਉੱਥੇ ਜਾ ਕੇ ਤੁਸੀਂ ਮੇਰੇ ਗੀਤ ਦੀ ਮੰਗ ਕਰੋ, ਤੁਹਾਨੂੰ ਹਰ ਦੁਕਾਨ ਤੋਂ ਮੇਰਾ ਗਾਣਾ ਮਿਲੂਗਾ ਜ਼ਰੂਰ।
ਜੀ। ਅਸੀਂ ਹੁਣੇ ਤੁਹਾਡੇ ਗੀਤ ਦੀ ਮੰਗ ਕਰਦੇ ਤੇ ਅਸੀਂ ਚਾਹੁੰਦੇ ਹਾਂ ਕਿ ਤੁਹਾਡੇ ਮੂਹਰੇ ਰਿਕੁਐਸਟ ਹੈ ਜੀ ਕਿ ਇਹ ਗੀਤ ਹੁਣੇ ਸਾਨੂੰ ਪੇਸ਼ ਵੀ ਕੀਤਾ ਜਾਵੇ।
ਦੇਖੋ, ਰਿਕੁਐਸਟ ਕਰਨ ਦੀ ਕੋਈ ਲੋੜ ਨਹੀਂ ਹੈ, ਤੁਸੀਂ ਹੁਕਮ ਕਰੋ ਜੀ।
ਠੀਕ ਹੈ ਜੀ।
ਨੀਵੀਆਂ ਤੂੰ ਕੁਝ ਚਿਰ ਪਾ ਕੇ ਰੱਖ ਲੈ, ਪੱਲੇ ਵਿੱਚ ਮੁਖੜਾ ਲੁਕਾ ਕੇ ਰੱਖ ਲੈ। ਨੀਵੀਆਂ ਤੂੰ ਕੁਝ ਚਿਰ ਪਾ ਕੇ ਰੱਖ ਲੈ, ਪੱਲੇ ਵਿੱਚ ਮੁਖੜਾ ਲੁਕਾ ਕੇ ਰੱਖ ਲੈ। ਐਵੇਂ ਕਰੀ ਨਾ ਕਿਸੇ ਦੇ ਨਾਲ ਪਿਆਰ, ਮੁੰਡਿਆਂ ਤੋਂ ਬਚ ਕੇ ਰਹੀਂ ਨੀ ਤੂੰ ਹੁਣੇ ਹੁਣੇ ਹੋਈ ਮੁਟਿਆਰ। ਮੁੰਡਿਆਂ ਤੋਂ ਬਚ ਕੇ ਰਹੀਂ ਨੀ ਤੂੰ ਹੁਣੇ ਹੁਣੇ ਹੋਈ ਮੁਟਿਆਰ, ਮੁੰਡਿਆਂ ਤੋਂ ਬਚ ਕੇ ਰਹੀਂ।
ਬਹੁਤ ਹੀ ਵਧੀਆ ਜੀ, ਉਨੀ ਐਨਰਜੀ, ਉਨਾ ਹੀ ਜੋਸ਼।
ਮਿਹਰਬਾਨੀ ਜੀ।
ਤੁਸੀਂ ਗਾਉਣ ਦੇ ਨਾਲ ਨਾਲ ਗੀਤ ਵੀ ਲਿਖਦੇ ਹੋ ਜੰਜੂਆ ਜੀ, ਤੇ ਤੁਸੀਂ ਇੱਕ ਗੀਤ ਲਿਖਿਆ ਸੀ ਮਾਂ ਦੇ ਉੱਪਰ, ਤੇ ਉਹ ਤੁਸੀਂ ਮੈਂ ਸੁਣਿਆ ਸੁਣਾਇਆ ਵੀ ਸੀ, ਹੈਨਾ?
ਹਾਂਜੀ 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 ਜੀ ਜੀ।
ਤੇ ਮੈਂ ਚਾਹੂੰਗੀ ਉਹ ਵੀ ਆਡੀਅੰਸ ਨੂੰ ਜ਼ਰੂਰ ਪੇਸ਼ ਕਰੋ ਤੁਸੀਂ।
ਮਾਵਾਂ ਠੰਡੀਆਂ ਛਾਵਾਂ, ਮਾਵਾਂ ਠੰਡੀਆਂ ਛਾਵਾਂ, ਮਾਵਾਂ ਠੰਡੀਆਂ ਛਾਵਾਂ, ਮਾਵਾਂ ਠੰਡੀਆਂ ਛਾਵਾਂ, ਮਾਏ ਨੀ ਮੇਰਾ ਦਿਲ ਕਰਦਾ ਹਾਏ, ਮਾਏ ਨੀ ਮੇਰਾ ਦਿਲ ਕਰਦਾ ਤੇਥੋਂ ਦੂਰ ਕਦੀ ਨਾ ਜਾਵਾਂ, ਮਾਵਾਂ ਠੰਡੀਆਂ ਛਾਵਾਂ, ਮਾਵਾਂ ਠੰਡੀਆਂ ਛਾਵਾਂ, ਮਾਵਾਂ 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 ਠੰਡੀਆਂ ਛਾਵਾਂ।
ਬਹੁਤ ਹੀ ਖੂਬਸੂਰਤ। ਠੀਕ, ਤੇ ਬਾਲੀਵੁੱਡ ਦੇ ਲਈ ਤੁਸੀਂ ਬਾਲੀਵੁੱਡ ਜਿਹੜੇ ਪ੍ਰੋਜੈਕਟ ਤੁਸੀਂ ਕਰ ਰਹੇ ਹੋ, ਉਹਨਾਂ ਵਿੱਚ ਤੁਸੀਂ ਸਲਮਾਨ ਖਾਨ ਜੀ ਦੇ ਲਈ ਵੀ ਗੀਤ ਲਿਖੇ ਆ, ਤੇ ਉਹਨਾਂ ਬਾਰੇ ਵੀ ਜ਼ਰੂਰ ਦੱਸੋ।
ਹਾਂਜੀ ਹਾਂਜੀ। ਸਲਮਾਨ ਜੀ ਦਾ ਇੱਕ ਇਸ ਤਰ੍ਹਾਂ, ਕਿਉਂਕਿ ਇੱਕ ਫਿਲਮ ਆ ਰਹੀ ਹੈ ਮੁਝੇ ਲਵ ਹੁਆ, ਸਾਡੇ ਦੋਸਤ ਕੈਨੇਡਾ ਦੇ ਬਣਾ ਰਹੇ ਨੇ, ਉਹਦੇ ਵਾਸਤੇ ਮੈਂ 4 ਗਾਣੇ ਜਿਹੜੇ ਨੇ ਰਿਕਾਰਡ ਕੀਤੇ ਹੈ।
ਜੀ।
ਸੋ ਉਹਦੇ ਵਿੱਚ 3 ਗਾਣੇ ਮੈਂ ਲਿਖੇ ਹੈ। ਇੱਕ ਬਹੁਤ ਹੀ ਮਕਬੂਲ, ਬਹੁਤ ਹੀ ਅੱਛੇ ਗੀਤਕਾਰ, ਕਹੂੰਗਾ ਕਿ ਗੀਤਕਾਰਾਂ ਦੇ ਵਿੱਚ ਇੱਕ ਥੰਮ ਨੇ ਉਹ ਵੀ ਪੰਜਾਬੀ ਗਾਇਕੀ ਦੇ ਵਿੱਚ, ਔਰ ਦਵਿੰਦਰ ਖੰਨੇ ਵਾਲਾ ਸਾਡੇ, ਜਿਹਨਾਂ ਦਾ ਇੱਕ ਨਾਮ ਹੈ ਬਹੁਤ ਅੱਛਾ, ਬੜਾ ਅੱਛਾ, ਉਹਨਾਂ ਨਾਲ ਮੇਰਾ ਪਿਆਰ ਹੈ, ਬਹੁਤ ਅੱਛੇ ਭਰਾ ਨੇ ਸਾਡੇ।
ਬਿਲਕੁਲ। ਜੀ।
ਉਹਨਾਂ ਨੇ ਵੀ ਇੱਕ ਗੀਤ ਮੈਨੂੰ ਲਿਖ ਕੇ ਦਿੱਤਾ, ਜਿਹਦੀ ਮੈਂ ਕਹੂੰਗਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਉਸ ਫਿਲਮ ਲਈ ਜਾਂ ਉਸ ਗੀਤ ਦੀ ਬਹੁਤ ਡਿਮਾਂਡ ਹੈ।
ਠੀਕ।
ਬਹੁਤ ਅੱਛਾ ਗੀਤ ਉਹਨਾਂ ਨੇ ਲਿਖ ਕੇ ਮੈਨੂੰ ਦਿੱਤਾ।
ਜੀ।
ਉਹ 'ਚ 3 ਗੀਤ ਮੈਂ ਲਿਖੇ ਆਪਣੇ, ਇੱਕ ਗੀਤ ਉਹਨਾਂ ਦਾ।
ਠੀਕ।
ਹਾਲੇ ਬਾਕੀ 6 ਗੀਤ ਅਸੀਂ ਰਿਕਾਰਡ ਕਰਨੇ ਆ।
ਜੀ।
4 ਗੀਤਾਂ ਦੀ ਰਿਕਾਰਡਿੰਗ ਲਗਭਗ ਰੈਡੀ ਮੈਂ ਕੀਤੀ ਹੈ ਜੀ, ਅਤੇ ਉਹ ਹਿੰਦੀ ਗਾਣੇ ਆ, ਬਿਲਕੁਲ ਉਹ ਹਿੰਦੀ ਟੱਚ ਅਤੇ ਹਿੰਦੀ ਸਟਾਈਲ 'ਚ ਮੈਂ ਬਣਾਏ ਆ ਗਾਣੇ।
ਠੀਕ। ਜੀ। ਜੀ।
ਮੰਨ ਲਓ ਕਿ ਪੰਜਾਬੀ ਦਾ ਜਿਸ ਤਰ੍ਹਾਂ ਸਾਡਾ ਹੈਗਾ ਹੈ ਕਿ ਜ਼ੋਰ ਲਗਾ ਕੇ ਗਾਉਣਾ, ਉੱਚੀ ਹੇਕਾਂ ਲਾ ਕੇ, ਅਸੀਂ ਪੰਜਾਬੀ ਫੋਕ ਸਾਡਾ ਜਿਹੜਾ ਮਹਾਨ ਹੈ ਪੰਜਾਬ ਦਾ ਬਹੁਤ ਹੀ,
ਉੱਚੀ ਹੇਕ, ਬਿਲਕੁਲ। ਜੀ।
ਪਰ ਹਿੰਦੀ ਜਿਹੜਾ ਉਹ 'ਚ ਮੈਲੋਡੀ ਥੋੜ੍ਹੀ ਸੌਫਟ ਰੱਖਣਾ ਪੈਂਦਾ, ਸੋ ਮੈਲੋਡੀ Song ਨੇ ਉਹ।
ਸੌਫਟ ਰਹਿੰਦੀ ਹੈ। ਠੀਕ।
ਹਾਂਜੀ, ਉਹ ਮੈਂ ਲਿਖੇ ਆ ਅਤੇ ਗਾਏ ਆ।
ਤੇ ਉਹਨਾਂ ਵਿੱਚੋਂ ਅਸੀਂ ਕੁਝ ਸੁਣ ਸਕਦੇ ਹਾਂ ਕਿ ਹਲੇ ਉਹ ਕੰਜ਼ਰਵ ਰੱਖਣਾ ਤੁਸੀਂ?
ਨਹੀਂ ਸੁਣ ਸਕਦੇ ਆ, ਕਿਉਂਕਿ ਮੈਂ ਉਹਨਾਂ ਨੂੰ ਆਮ ਕਈ ਸਟੇਜਾਂ 'ਤੇ ਕੁਝ ਗੀਤ ਉਹਨਾਂ 'ਚ ਮੈਂ ਸੁਣਾਏ ਨੇ, ਜਿਨ੍ਹਾਂ ਵਿੱਚੋਂ ਇੱਕ ਗੀਤ ਮੈਂ ਤੁਹਾਨੂੰ ਸੁਣਾਉਣਾ ਪਹਿਲਾਂ, ਜਿਹੜਾ ਮੈਂ ਆਪਣਾ ਲਿਖਿਆ ਹੈ।
ਜੀ। ਜੀ।
प्यार में क्या मिला, चल रहा सिलसिला, दूरियां हाय मजबूरियां, बस गिला ही गिला, बस गिला ही गिला, प्यार में क्या मिला।
ਬਹੁਤ ਹੀ ਖੂਬਸੂਰਤ ਗੀਤ ਜੀ।
ਹਾਂਜੀ।
ਗਿਲੇ ਦੀ ਤੁਸੀਂ ਗੱਲ ਕੀਤੀ, ਜ਼ਿੰਦਗੀ ਤੋਂ ਵੀ ਕੋਈ ਗਿਲਾ ਹੈ?
ਹਾਂਜੀ ਹਾਂਜੀ। ਮੇਰੀ ਜ਼ਿੰਦਗੀ ਨੂੰ ਬਣਾਉਣ ਵਾਸਤੇ ਅਸਲ ਦੇ ਵਿੱਚ ਜੇ ਸੱਚਮੁੱਚ ਪੁੱਛਿਆ ਜਾਵੇ ਤਾਂ ਮੇਰੀ ਵਾਈਫ ਦਾ ਹੀ ਹੱਥ ਹੈ। ਦਲਜੀਤ ਕੌਰ ਦਾ ਮੈਂ ਬਹੁਤ ਧੰਨਵਾਦੀ ਹਾਂ ਜੀ, ਮੇਰੀ ਵਾਈਫ ਦਾ।
ਜੀ।
ਸੋ ਮੈਂ ਫਿਰ ਮੁੜ ਕੇ ਉੱਥੇ ਗੱਲ ਲਿਆਉਂਗਾ ਕਿ ਜ਼ਿੰਦਗੀ ਖੂਬਸੂਰਤ ਹੈ।
ਜੀ।